ਚਲੋ ਜੀ।
ਹਾਂਜੀ ਸਰ।
ਕਮਿਸ਼ਨਰੇਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਵਿੱਚ ਸੀ.ਆਈ.ਏ. ਕਮਿਸ਼ਨਰੇਟ ਨੂੰ ਵੱਡੀ ਸਫਲਤਾ ਮਿਲੀ, ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲਪ੍ਰੀਤ ਸਿੰਘ ਫਤਿਹ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਕੁਮਾਰ ਇਲੀਸ ਰਮਨ, ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੇ ਵਿੱਚ ਇਹਨਾਂ ਕੋਲੋਂ ਪੰਜ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ 50 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀ ਆ ਗੁੰਡਾਗਰਦੀ ਕਰ ਰਹੇ ਸੀਗੇ, ਜਿਹਦੇ ਵਿੱਚ ਸੀ.ਆਈ.ਏ. ਇੰਚਾਰਜ ਇੰਸਪੈਕਟਰ ਸੰਦਰ ਨੂੰ ਇਨਫੋਰਮੇਸ਼ਨ ਮਿਲੀ, ਜਿਹਦੇ ਤਹਿਤ ਇਹਨਾਂ ਵੱਲੋਂ ਇਹ ਰਾਉਂਡ ਅਪ ਕੀਤੇ ਗਏ। ਇਹਨਾਂ ਕੋਲੋਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀ ਹੈ ਇਹਨਾਂ ਕੀ ਕੀ ਕਰਨਾ ਸੀ ਸ਼ਹਿਰ ਦੇ ਵਿੱਚ, ਉਹਦੀ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਪਰਚੇ ਇਹਨਾਂ ਦੇ?
ਇਹਨਾਂ ਦੇ ਜਿਹੜਾ ਫਤਿਹ ਹੈਗਾ, ਇਹਦੇ ਖਿਲਾਫ 16 ਪਰਚੇ ਦਰਜ ਹੈਗੇ ਆ ਤੇ ਜਿਹੜਾ ਰਮਨ ਹੈ, ਇਹਦੇ ਖਿਲਾਫ 11 ਪਰਚੇ ਦਰਜ ਹੈ।
ਕਮਿਸ਼ਨਰੇਟ ਦੇ ਵਿੱਚ ਹੀ ਹੈ ਜਾਂ
ਸਾਰੇ ਕਮਿਸ਼ਨਰੇਟ ਦੇ ਵਿੱਚ ਹੀ ਹੈਗੇ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਇਹਨਾਂ ਦੀ ਹੋਈ ਆ, ਅਗਰਵਾਲ ਮੋਬਾਈਲ ਹਾਊਸ ਹੈਗਾ ਹੈ, ਉਹਦੇ ਬਾਹਰ।
ਇਹਨਾਂ ਦੇ ਇੱਕ ਪਹਿਲਾਂ ਪਿੱਛੇ ਜਿਹੇ ਇਹਨਾਂ ਨੇ ਘਰ ਇੱਕ ਬਸਤੀ ਬਾਵਾ ਖੇਲ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਕੋਈ ਦੁਕਾਨਾਂ ਦੇ ਉੱਤੇ।
ਉਹ ਸਾਰੇ ਤਫਤੀਸ਼ ਦਾ ਪਾਰਟ ਹੈ। ਤਫਤੀਸ਼ ਦੇ ਵਿੱਚ ਜਿਹੜੀ ਗੱਲ ਆਏਗੀ, ਉਹ ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਵਾਂਟਡ ਕਿਹੜੇ ਮਾਮਲੇ 'ਚ ਸੀਗੇ ਉਹ?
ਇੱਕ ਅਲੱਗ-ਅਲੱਗ ਮੁਕੱਦਮੇ ਵਾਂਟਡ ਆ। ਇਹਦੇ ਵਿੱਚ ਜਿਹੜੇ ਮੁਕੱਦਮੇ ਦੇ ਅਸੀਂ ਇਹਨੂੰ ਅਰੈਸਟ ਕੀਤਾ ਹੈ, 82 ਨੰਬਰ ਮੁਕੱਦਮਾ ਅੰਡਰ ਸੈਕਸ਼ਨ ਹੈਗਾ ਆ 25 54 59, ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ, ਉਹਦੇ ਸਾਨੂੰ ਵਾਂਟਡ ਸੀਗੇ ਡਿਵੀਜ਼ਨ ਨੰਬਰ 2 ਦਾ।
ਕੀ ਕੀ ਇਸ ਵੇਲੇ ਬਰਾਮਦਗੀ ਕੀ ਕੀ ਹੈਗੀ?
ਇਹਨਾਂ ਕੋਲੋਂ ਇੱਕ 45 ਬੋਰ ਦਾ ਪਿਸਟਲ ਤੇ ਚਾਰ ਜਿਹੜੇ ਆ 32 ਬੋਰ ਦੇ ਪਿਸਟਲ, 50 ਗ੍ਰਾਮ ਹੈਰੋਇਨ
ਕੰਟਰੀ ਮੇਡ ਹੈ ਸਰ?
ਉਹ ਚੈੱਕ ਕਰਵਾ ਰਹੇ ਸੀ।
ਤੇ ਹੁਣ ਰਿਮਾਂਡ ਵਗੈਰਾ ਕਿੱਥੋਂ ਕੁਛ?
ਅਜੇ ਭਾਈ ਥੋੜਾ ਹੱਥ ਪਿੱਛੇ।
ਰਿਮਾਂਡ 2 ਦਿਨ ਦੇ ਰਿਮਾਂਡ ਤੇ ਫਰਦਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ।
ਮੁੱਢਲੀ ਪੁੱਛਗਿੱਛ 'ਚ ਸਰ ਕੀ ਆਇਆ?
ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ, ਉਹ ਸਾਰੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਰੇ ਦੇ ਸਾਰੇ ਸਖਤੀ ਕਰਾਂਗੇ। Thank you.